ਅਗਲੀ ਖਬਰ ਵੱਲ ਨੂੰ ਆਪਾਂ ਚੱਲੀਏ, Rahul Gandhi ਬਾਰੇ ਹੋਰ ਇੱਕ ਗੱਲ ਕਰ ਲਈਏ ਆਪਾਂ। ਉਹ ਜਦੋਂ ਬਿਆਨ ਕੋਈ ਦਿੰਦੇ ਆ ਤੇ ਟ੍ਰੈਂਡਿੰਗ 'ਚ ਆ ਜਾਂਦੇ ਆ, ਜਿਵੇਂ ਕਹਿ ਲਓ ਬਿਆਨ ਉਹਨਾਂ ਦੇ ਫਿਰ ਚਰਚਾ 'ਚ ਆ ਜਾਂਦੇ ਆ। ਹੁਣ ਵੀ ਉਹਨਾਂ ਨੇ ਜਿਹੜੇ ਬਿਆਨ ਦਿੱਤੇ ਦੇਸ਼ ਨੂੰ ਲੈ ਕੇ, ਕਿਉਂਕਿ ਦੇਸ਼ ਤੋਂ ਬਾਹਰ ਫਿਰਦੇ ਨੇ ਤੇ ਉਹ ਚਰਚਾ 'ਚ ਆ ਗਏ ਨੇ। ਇਹੋ ਜਿਹਾ ਕਿਹੜਾ ਉਹਨਾਂ ਨੇ ਬਿਆਨ ਦਿੱਤਾ ਕਿ ਉਹਨਾਂ ਦੇ ਵਿਰੋਧੀ ਕਹਿੰਦੇ ਵੀ ਭਾਈ ਇਹ ਤਾਂ ਦੇਸ਼ ਧਰੋਹ ਦਾ ਲਾਓ ਹੁਣ?
ਉਹ ਐਵੇਂ ਮਾਰਦੇ ਆ ਦੇਸ਼। ਫਿਰ ਤਾਂ ਪ੍ਰਧਾਨ ਮੰਤਰੀ ਤੇ 5-7 ਮੁਕੱਦਮੇ ਹੋ ਜਾਣੇ ਚਾਹੀਦੇ ਸੀ। ਇਹ ਕਦੇ ਜਾ ਕੇ ਕਹਿ ਦਿੰਦੇ ਸਪੇਰਿਆਂ ਦਾ ਦੇਸ਼ ਵੱਜਦਾ ਸੀਗਾ, ਕਦੇ ਲੋਕ ਕਹਿੰਦੇ ਸੀ ਹਾਏ ਰੱਬਾ ਇੱਥੇ ਜਨਮ ਕਿਉਂ ਦੇ ਦਿੱਤਾ।
ਹੂੰ ਹੂੰ
ਉਹ ਵੀ ਇਸੇ ਤਰ੍ਹਾਂ ਦੀਆਂ ਗੱਲਾਂ ਕਰ ਆਉਂਦੇ ਨੇ ਕਈ ਵਾਰ।
ਜੀ।
ਦੇਖੋ, ਗੱਲ ਇਹ ਆ ਕਿ ਜਿਸ ਬੰਦੇ ਨੂੰ ਇਹ ਪੱਪੂ ਸਮਝਦੇ ਸੀ, ਉਸ ਬੰਦੇ ਨੇ ਇਹਨਾਂ ਨੂੰ ਨਾ ਵਾਹਣੀ ਪਾ ਛੱਡਿਆ।
ਵਾਣੀ ਪਾ ਛੱਡੇ, ਬਿਲਕੁਲ।
ਪੰਜਾਬ 'ਚ ਪਤਾ ਹੈ ਨਾ ਵਾਹਣੀ ਪਾਉਣਾ ਕਿਸੇ ਨੂੰ, ਵਾਹਣੀ ਮਤਲਬ ਕਿ ਵਾਹਣੋਂ ਵਾਹਣੀ ਕਰ ਦੇਣਾ।
ਹੂੰ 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 ਬਿਲਕੁਲ।
ਇਹ ਨਹੀਂ ਵੀ ਗੰਦੀ ਵਾਹਣੀ 'ਚ ਨਹੀਂ ਭਜਾਣਾ, ਵਾਹਣੀ ਉਹ ਵੀ ਹੁੰਦੀ ਆ।
ਹੂੰ
ਹੁਣ ਗੱਲ ਇਹ ਆ ਕਿ ਬਈ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਪਿਆ, Rahul Gandhi ਨੇ ਉੱਥੇ ਪਹਿਲੀ ਗੱਲ ਤੇ ਅਮਰੀਕਾ ਦੇ ਵਿੱਚ Rahul Gandhi ਦਾ ਇੱਕੋ ਵੇਲੇ ਸਟਾਲਿਨ ਦਾ, ਡੀਕੇ ਸ਼ਿਵ ਕੁਮਾਰ ਦਾ ਉੱਥੇ ਹੋਣਾ, ਉਹਨਾਂ ਦੇ ਇਲੈਕਸ਼ਨ ਐ ਕੰਢੇ ਤੇ ਆਏ ਪਏ ਆ।
ਜੀ।
ਕਮਲਾ ਹੈਰਿਸ ਦਾ ਇੱਕ ਬੜਾ ਤਗੜਾ ਡਿਬੇਟ ਹੋਣ ਜਾ ਰਿਹਾ ਟਰੰਪ ਦੇ ਨਾਲ, ਭੇੜ ਹੋਣ ਜਾ ਰਿਹਾ।
ਹੂੰ ਭੇੜ ਹੋਣ ਜਾ ਰਿਹਾ।
ਉੱਥੇ ਇੱਧਰ ਇੰਡੀਆ ਗੱਠਜੋੜ ਵਾਲੇ ਕੀ ਕਰਦੇ ਆ, ਇਹ ਵੀ ਇੱਕ ਮਸਲਾ ਹੈ ਨਾ ਸਮਝਣ ਸਮਝਾਉਣ ਦਾ। ਚਲੋ ਆਪਾਂ ਨੂੰ ਜੀਓ ਪੋਲਿਟਿਕਸ ਇੰਨੀ ਤੇ ਨਹੀਂ ਸਮਝ ਆਉਂਦੀ।
ਮਸਲਾ ਵੀ ਹੈ, ਪਰ ਇਹ ਮੈਟਰ ਵੀ ਬਹੁਤ ਕਰਦੀ ਹੈ ਗੱਲ, ਕਿਹੜੇ ਟਾਈਮ ਤੇ ਕਿਹੜੀ ਗੱਲ ਹੋ ਰਹੀ ਹੈ।
ਹਾਂਜੀ, ਜੀਓ ਪੋਲਿਟਿਕਸ ਸਮਝ ਨਹੀਂ ਆਉਂਦੀ। ਤੇ ਉੱਥੇ ਟਰੰਪ ਤੇ ਮੋਦੀ ਤੁਹਾਨੂੰ ਪਤਾ ਹੀ ਹੈ, ਇਹ ਆਪਸ ਦੇ ਵਿੱਚ ਕਹਿੰਦੇ ਆ ਕਿ ਅਸੀਂ ਇੱਕ ਦੂਜੇ ਦੀਆਂ ਫੱਟੀਆਂ ਪੋਚ ਪੋਚ ਕੇ ਪੂਰਨੇ ਪਾਉਂਦੇ ਰਹੇ ਆ, ਅਸੀਂ ਤੇ ਬਚਪਨ ਦੇ ਯਾਰ ਆ।
ਹੂੰ ਹੂੰ ਜੀ।
ਇਹਨਾਂ ਦੀ ਯਾਰੀ ਗੂੜੀ ਆ, ਤਾਂ ਫਿਰ ਉਹ ਮੰਡਲੀ ਕੀ ਕਰ ਰਹੀ ਆ?
ਉਹ ਕੀ ਕਰਦੀ ਹੈ, ਬਿਲਕੁਲ।
ਤੇ ਉੱਥੇ ਜਾ ਕੇ ਉਹ ਕੱਢ ਰਹੇ ਨੇ ਪੂਰੇ ਚੰਗਿਆੜੇ।
ਹੂੰ ਹੂੰ
ਮੋਦੀ ਸਾਹਿਬ, RSS ਸਾਰਿਆਂ ਤੇ ਉਹ ਟੀਕਾ ਟਿੱਪਣੀ ਕਰ ਰਹੇ ਆ। ਸਿੱਖਾਂ ਦੇ ਮੁਤਲਕ ਵੀ ਸ਼ਾਇਦ ਗੱਲ ਕੀਤੀ ਹੈ Rahul Gandhi ਨੇ, ਤਾਂ ਉਹਦੇ ਤੇ ਵੀ ਘੇਰਾਬੰਦੀ ਹੋਈ ਆ।
ਕੀਤੀ, ਬਿਲਕੁਲ। ਜੀ ਜੀ
ਪਰ ਉਹ ਜਿਹੜਾ ਦੇਸ਼ ਧਰੋਹ ਵਾਲਾ ਨਾ, ਉਹ ਜਿਹੜੇ ਇਹਨਾਂ ਦੇ ਹੈਗੇ ਨੇ ਕੁਝ ਮਤਲਬ ਕਿ ਨਾ Whatsapp type ਦੇ, ਜਿੱਦਾਂ Whatsapp ਵਾਲੇ ਅੰਕਲ ਹੁੰਦੇ ਨੇ, ਕਈ ਸਿਆਣੇ ਬਿਆਣੇ ਹੁੰਦੇ ਆ, ਉਹ Whatsapp ਤੋਂ ਪੜ੍ਹ ਕੇ ਬਹਿਸ ਕਰੀ ਜਾਂਦੇ ਨੇ ਸਾਰਾ ਦਿਨ।
ਜੀ। ਹੂੰ
ਰਾਤ ਨੂੰ ਕਿਤੇ ਮਸਾਂ ਉਹਨਾਂ ਦੇ ਜਿਹੜੇ ਹੁੰਦੇ ਆ ਬੱਚੇ, ਉਹ ਕਹਿੰਦੇ ਆ ਸੌਂ ਜਾਓ ਭਰਾਵਾ ਸੌਂ ਜਾ। ਜਿਵੇਂ ਹੰਸਰਾਜ ਹੰਸ ਨਹੀਂ ਕਹਿੰਦਾ ਸੀਗਾ, ਕਹਿੰਦਾ ਮੈਂ ਤੇ ਸੁੱਤਾ ਪਿਆ ਹੀ ਹੱਥ ਜੋੜੀ ਜਾਂਦਾ। ਇਹ ਐਸੇ Whatsapp ਦੇ ਪੜ੍ਹਾਏ ਹੁੰਦੇ ਨੇ, ਸੁੱਤੇ ਪਏ ਮੱਥਾ ਮਾਰੀ ਜਾਂਦੇ ਆ, ਮੱਥਾ ਮਾਰੀ ਜਾਂਦੇ ਆ।
ਸੁੱਤੇ ਪਏ ਬਹਿਸ ਕਰੀ ਜਾਂਦੇ ਆ। ਜੀ।
ਹੁਣ ਦੇਖੋ, ਗੱਲ ਇਹ ਆ ਕਿ Giriraj Singh ਜਾਂ ਜਿਹੜਾ ਮਾਮਾ ਸ਼ਿਵਰਾਜ ਸਿੰਘ ਚੌਹਾਨ, ਇਸ ਤਰ੍ਹਾਂ ਦੇ ਮੰਤਰੀਆਂ ਨੇ ਕਿਹਾ ਕਿ ਰਾਹੁਲ ਭਾਰਤ ਵਿਰੋਧੀ ਤੇ ਬਈ China ਪੱਖੀ ਬਿਆਨ ਦੇ ਰਿਹਾ, ਇਹਦੇ ਤੇ ਦੇਸ਼ ਧਰੋਹ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ।
ਹੂੰ
ਮੈਨੂੰ ਦੱਸੋ Rahul Gandhi ਨੇ ਗਲਤ ਕੀ ਕਿਹਾ ਬਾਈ?
ਜੀ।
Rahul Gandhi ਨੇ ਕਿਹਾ ਕਿ China ਜਿਹੜਾ ਬਾਈ ਉਹ ਲਾਗੇ ਨਹੀਂ ਲੱਗਣ ਦੇ ਰਿਹਾ ਤੇ ਘਰ ਘਰ 'ਚ ਸਾਡੇ China ਸਮਾਨ ਆ।
ਹੂੰ ਜੀ।
ਹੁਣ ਅਸੀਂ ਜਦੋਂ China ਤੇ ਨਿਰਭਰ ਆ ਤਾਂ ਭਾਈ ਗੱਲ ਇਹ ਆ ਕਿ ਸਾਡੀ ਮੈਨੂਫੈਕਚਰਿੰਗ ਆਪਦੀ ਤੇ ਹੋਏਗੀ ਨਹੀਂ, ਉਹ ਉਹਨਾਂ ਦੀ ਮੈਨੂਫੈਕਚਰਿੰਗ ਹੈ, ਤਾਂ ਰੁਜ਼ਗਾਰ ਕਿਹਨੂੰ ਮਿਲ ਰਿਹਾ, ਪੈਸਾ ਕਿਹਨੂੰ ਮਿਲ ਰਿਹਾ?
ਬਿਲਕੁਲ। ਜੀ। ਹੂੰ
ਇਹਨਾਂ ਨੂੰ ਇਸ ਗੱਲ ਦੇ ਵਿੱਚ ਹੀ ਸਾੜਾ।
ਸਮਝ ਨਹੀਂ ਆਉਂਦੀ ਬਿਲਕੁਲ। ਛੇਤੀ ਛੇਤੀ।
ਉਹਨਾਂ ਨੇ ਜੇ ਇਹ ਕਿਹਾ ਕਿ ਬਈ ਚੀਨ ਇੰਨੀ ਜਗ੍ਹਾ ਨੱਪ ਗਿਆ, ਤੇ ਤੁਹਾਡੇ ਪ੍ਰਧਾਨ ਮੰਤਰੀ ਨੇ ਪਹਿਲਾਂ ਕਿਹਾ ਕਿ ਨਾ ਕੋਈ ਗੁੱਸਾ ਨਾ ਕਿਸੇ ਕੋ ਘੁਸਨੇ ਦੇਂਗੇ, ਤੇ ਬਾਅਦ ਚ ਤੇ ਸਭ ਕੁਝ ਨਕਸ਼ਿਆਂ 'ਚ ਆ ਗਿਆ, ਸੈਟਲਾਈਟ ਪਿਕਚਰਾਂ 'ਚ ਆ ਗਿਆ, ਫੌਜੀਆਂ ਦੇ ਭੇੜ ਹੋਏ, ਕਈ ਜਵਾਨ ਸ਼ਹਾਦਤ ਦਾ ਜਾਮ ਪੀ ਗਏ।
ਨਕਸ਼ਿਆਂ 'ਚ ਆ ਗਿਆ, ਪੱਕੇ ਤੌਰ ਤੇ ਹੋ ਗਿਆ ਜੀ। ਦੇ ਕੇ ਬਿਲਕੁਲ ਬਿਲਕੁਲ।
ਹੋਰ ਬਈ ਆਂਦੇ ਹੁੰਦੇ ਹੱਥ ਕੰਗਣ ਨੂੰ ਆਰਸੀ ਕੀ, ਪੜ੍ਹੇ ਲਿਖੇ ਨੂੰ ਫਾਰਸੀ ਕੀ, ਹੋਰ ਕੀ ਭਾਲਦੇ ਜੇ? ਅੱਛਾ, ਗੱਲ ਇਹ ਆ ਕਿ ਨਹੀਂ, ਇਸ ਤੋਂ ਵੀ ਵੱਡੀ ਗੱਲ ਇਹ ਆ ਨਾ ਸਾਹਿਬ ਕਿ ਤੁਸੀਂ ਵੇਖੋ 23-24 ਦਾ ਜਿਹੜਾ ਟ੍ਰੇਡ ਡੈਫਿਸਿਟ ਸਮਝਦੇ ਹੋ ਕੀ ਹੁੰਦਾ?
ਉਹ ਇਦੋਂ ਵੱਡੇ ਸਬੂਤ ਕੀ ਚਾਹੀਦੇ ਆ ਜੀ? ਹੂੰ
ਮਤਲਬ ਕਿ ਬਾਇਲੈਟਰਲ ਵਪਾਰ ਹੈ, ਤੁਹਾਡਾ ਤੇ ਮੇਰਾ ਵਪਾਰ ਹੈ।
ਹੂੰ ਹੂੰ ਹੂੰ
ਤੁਸੀਂ ਮੈਨੂੰ ਨਰਮਾ ਭੇਜ ਰਹੇ ਹੋ, ਮੈਂ ਤੁਹਾਨੂੰ ਮੱਕੀ ਭੇਜ ਰਿਹਾ, ਇਹ ਦਵੱਲਾ ਵਪਾਰ ਹੋ ਗਿਆ ਨਾ, ਦਵੱਲਾ ਵਪਾਰ ਹੋ ਗਿਆ।
ਜੀ। ਦਵੱਲਾ ਵਪਾਰ ਹੋ ਗਿਆ। ਕੁਛ ਚੀਜ਼ਾਂ ਭੇਜ ਰਹੇ ਹਾਂ, ਕੁਛ ਚੀਜ਼ਾਂ ਲੈ ਰਹੇ ਹਾਂ।
ਹਾਂਜੀ, ਮੈਂ ਤੁਹਾਡੇ ਤੋਂ ਲੈ ਰਿਹਾ ਬਾਈ ਜੀ 136 ਰੁਪਈਆਂ ਦੀ,
ਹੂੰ
ਤੇ ਮੈਂ ਤੁਹਾਨੂੰ ਬਦਲੇ 'ਚ ਦੇ ਰਿਹਾ 37 ਦੀ।
ਜੀ।
ਇੱਕ ਤੁਸੀਂ ਕਿੰਨਾ ਕਮਾ ਰਹੇ ਹੋ ਮੇਰੇ ਤੋਂ? 136।
ਹੂੰ ਹੂੰ ਹੂੰ
ਮੈਂ ਕਿੰਨੇ ਭੇਜ ਰਿਹਾ ਤੁਹਾਨੂੰ? 37 ਦਾ।
ਜੀ।
ਤਾਂ ਟ੍ਰੇਡ ਡੈਫਿਸਿਟ ਕਿੰਨਾ ਹੋ ਗਿਆ? 99 ਦਾ।
ਹੂੰ
ਅਰੇ ਹਜ਼ੂਰ, 99 ਬਿਲੀਅਨ ਦਾ ਟ੍ਰੇਡ ਡੈਫਿਸਿਟ ਹੈ China ਨਾਲ 23-24 ਦਾ।
ਹੂੰ
ਗੂਗਲ ਕਰ ਲਓ, ਲਗਭਗ 100 ਬਿਲੀਅਨ ਦਾ ਟ੍ਰੇਡ ਡੈਫਿਸਿਟ ਹੈ।
ਜੀ, ਬਹੁਤ ਵੱਡਾ।
ਯਾਨੀ ਜਿਵੇਂ ਮੈਂ ਤੁਹਾਨੂੰ ਅੰਕੜਾ ਦੱਸਿਆ ਸਾਦੇ ਢੰਗ ਨਾਲ ਕਿ ਅਸੀਂ ਕਿੰਨੇ ਦਾ ਭੇਜ ਰਹੇ ਹਾਂ ਜੀ ਜਨਾਬ?
ਹੂੰ ਜੀ ਜੀ।
36 37 ਦਾ। ਉਹ ਕਿੰਨਾ ਭੇਜ ਰਹੇ ਆ ਸਾਨੂੰ?
ਹੂੰ
136 37 ਦਾ। 100 ਦਾ ਫਰਕ ਆ।
ਜੀ।
ਇਹਦਾ ਮਤਲਬ ਹੈ ਕਿ ਉਹਨਾਂ ਦੀ ਮੈਨੂਫੈਕਚਰਿੰਗ ਜਿਹੜੀ ਹੈ ਬਾਈ ਉਹ ਜ਼ਬਰਦਸਤ ਹੈ, ਅਸੀਂ ਉਹਨਾਂ ਤੇ ਨਿਰਭਰ ਆ।
ਜੀ।
ਤੁਸੀਂ ਦੇਖੋ ਮਾਈਕਰੋਮੈਕਸ ਕਿੱਥੇ ਅੱਜ?
ਹੂੰ ਹੂੰ ਜੀ।
ਨਰਿੰਦਰ ਮੋਦੀ ਦੀ ਆਮਦ ਤੱਕ ਮਾਈਕਰੋਮੈਕਸ ਸਰਵਾਈਵ ਕਰਦਾ ਸੀਗਾ, ਇੰਟੈਕਸ ਸੀਗਾ, ਲਾਵਾ ਸੀਗਾ, ਕਾਰਬਨ ਸੀਗਾ।
ਹੂੰ ਹੂੰ ਜੀ।
ਅੱਜ ਇਹਨਾਂ ਨੂੰ ਪੁੱਛੋ ਕਿ ਇੰਡੀਅਨ ਟੈਲੀਕਾਮ ਮਾਰਕੀਟ ਦੇ ਵਿੱਚ ਸਾਡੇ ਇੱਥੋਂ ਦੇ ਜਿਹੜੇ ਮੈਨੂਫੈਕਚਰਡ ਮੋਬਾਈਲ ਨੇ, ਉਹਨਾਂ ਦਾ ਮਾਰਕੀਟ 'ਚ ਸ਼ੇਅਰ ਕੀ ਹੈ?
ਹੂੰ ਮੋਬਾਈਲ ਨੇ, ਹੋਂਦ ਕਿੱਥੇ ਆ ਬਹੁਤਿਆਂ ਦੀ ਤਾਂ
ਬਿਲਕੁਲ ਹੀ ਖਤਮ ਹੋ ਗਈ।
ਜੀ।
ਉਹਨਾਂ ਦਾ ਬੱਚੇ ਨੂੰ ਪੁੱਛ ਲਓ ਕਿ ਬਾਈ ਓਪੋ, ਫਲਾਣਾ ਵੀਵੋ, ਰੈਡਮੀ, ਰੀਅਲਮੀ, ਮੈਨੂੰ ਤੇ ਨਾਂ ਨਹੀਂ ਆਉਂਦੇ ਇੰਨੇ।
ਹੂੰ ਜੀ। ਹੂੰ ਤੁਸੀਂ ਬਹੁਤ ਗਿਣਤੇ ਆ, ਪਰ ਹਜੇ ਹੋਰ ਵੀ ਬਹੁਤ ਨੇ ਫਿਰ।
ਨਹੀਂ, ਇਹ ਚਲਾਏ ਨੇ ਮੈਂ ਮਾਈਕਰੋ।
ਜੀ।
ਸਾਡੇ ਕੋਲ ਕਿਹੜਾ ਪਹਿਲਾਂ ਅਸੀਂ ਕਿਹੜਾ ਆਈਫੋਨ ਚਲਾਏ ਨੇ?
ਹੂੰ ਹੂੰ
ਸਾਡੇ ਹੱਥਾਂ 'ਚ ਰਹੇ ਨੇ ਸਭ।
ਜੀ ਜੀ।
ਅਸੀਂ ਕਾਫੀ ਕਹਿ ਲਓ ਕਿ ਉਸ ਪੀੜ੍ਹੀ 'ਚੋਂ ਆਉਂਦੇ ਆ ਜਿਨ੍ਹਾਂ ਨੇ ਬਹੁਤ ਕੁਝ ਦੇਖ ਲਿਆ।
ਹੂੰ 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 ਬਿਲਕੁਲ।
ਠੀਕ ਹੈ ਨਾ ਸਭ? ਉਹ 6-7 ਰੁਪਏ ਵਾਲੀ ਇਨਕਮਿੰਗ, ਆਊਟ ਗੋਇੰਗ, ਉਹ ਸਭ ਕੁਝ ਦੇਖਿਆ ਹੋਇਆ ਸੀ।
ਹੂੰ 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 ਜੀ।
ਤਾਂ ਉਹ ਸਾਡੇ ਹੱਥਾਂ 'ਚੋਂ ਗੁਜ਼ਰੇ ਨੇ, ਤਾਂ ਉਹ ਕਿੱਧਰ ਗਏ ਨੇ?
ਬਿਲਕੁਲ।
ਤਾਂ ਤੁਸੀਂ ਮੌਕਾ ਦਿੱਤਾ ਹੈ ਨਾ ਸਾਹਿਬ।
ਬਿਲਕੁਲ।
ਤਾਂ ਜੇ ਅਗਲੇ ਨੇ ਹੁਣ ਗੱਲ ਕਹੀ ਹੈ, ਤੁਸੀਂ ਤੱਥ ਆਧਾਰਿਤ ਆਲੋਚਨਾ ਕਰੋ, ਦੇਸ਼ ਧਰੋਹ ਫਲਾਣਾ ਜੀ ਢਮਕਾਣਾ। ਜੇ ਦੇਖੋ, ਅੱਛਾ, ਹਿੰਮਤ ਬਿਸਵਾ ਸਰਮਾ ਉਹ ਬੋਲੀ ਜਾਂਦਾ, ਅਰੇ ਸਾਹਿਬ, ਜੇ ਉਹ ਦੇਸ਼ ਧਰੋਹੀ ਹੈ ਤਾਂ ਤੂੰ ਆਪਦੇ ਰਾਜ ਦੇ ਵਿੱਚ ਪਰਚਾ ਦਰਜ ਕਰ ਦੇ।
ਫਿਰ ਉਹੀ ਹੁੰਦਾ ਨੇ, ਗੱਲ ਨੂੰ ਢੱਕ ਦਿਓ ਬਸ। ਹੂੰ।
ਅੱਗੇ ਨੇ ਕੀਤੀ ਸੀ FIR, Rahul Gandhi ਨੂੰ ਫੜ ਕੇ ਦਿਖਾ ਬਾਈ।
ਜੀ। ਹੂੰ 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 ਬਿਲਕੁਲ ਬਿਲਕੁਲ।
ਐਵੇਂ ਗੱਲਾਂ ਕਹਿਣੀਆਂ ਬੜੀਆਂ ਸੌਖੀਆਂ ਹੁੰਦੀਆਂ ਨੇ ਸਾਹਿਬ।
ਸੌਖੀਆਂ ਨੇ, ਬਿਲਕੁਲ।
ਗੱਲਾਂ ਦਾ ਕੀ, ਗੱਲਾਂ ਤੇ ਕਿਹੜਾ ਕੋਈ ਚੁੰਗੀ ਟੈਕਸ ਲੱਗਦਾ ਜਨਾਬ?
ਜਿਹੜਾ ਇੰਨੀਆਂ ਡੂੰਘੀਆਂ ਗੱਲਾਂ ਤੇ ਲੱਗ ਜਾਂਦਾ ਨਹੀਂ ਨਾ ਕੋਈ, ਇੰਨੀਆਂ ਗੱਲਾਂ ਡੂੰਘੀਆਂ ਨਾ ਸਮਝ ਆਉਂਦੀ ਹੈ ਨਾ ਅਗਲਾ ਸੋਚਦਾ।
ਨਹੀਂ ਨਹੀਂ, ਉਹੀ ਤੇ ਗੱਲ ਹੈ ਨਾ, ਤੁਸੀਂ ਟ੍ਰੇਡ ਡੈਫੀਸਿਟ ਦੇਖੋ ਤੇ ਆਪਦੇ ਕਹਿ ਲਓ ਕਿ 56 ਇੰਚੀ ਵਾਲੇ ਪ੍ਰਧਾਨ ਮੰਤਰੀ ਨੂੰ ਕਹੋ ਕਿ ਵੀ ਟ੍ਰੇਡ ਡੈਫੀਸਿਟ ਕਿੰਨਾ ਘਟਾਇਆ ਸੀ 10 ਸਾਲਾਂ 'ਚ, 12 ਸਾਲਾਂ 'ਚ।
ਹੂੰ। ਜੀ। ਬਿਲਕੁਲ ਬਿਲਕੁਲ ਬਿਲਕੁਲ। ਬਹੁਤ ਸਾਰੇ ਦੋਸਤ ਇਹਦੇ ਨਾਲ ਜੁੜੇ ਹੋਏ ਕਮੈਂਟ ਵੀ ਕਰ ਰਹੇ। ਮਲਕੀਤ ਜੀ ਕਹਿ ਰਹੇ ਕਿ Rahul Gandhi ਨੇ ਕਿਹਾ ਕਿ ਜਿਸ ਤਰ੍ਹਾਂ China ਵਰਲਡ ਨੂੰ ਇੱਕ ਬਹੁਤ ਵੱਡੇ ਐਕਸਪੋਰਟ ਵੱਲ 5 ਟ੍ਰਿਲੀਅਨ ਵੱਲ ਲੈ ਰਿਹਾ ਤੇ ਸਾਡੀ ਐਕਸਪੋਰਟ ਕੀ ਹੈ 470 ਬਿਲੀਅਨ।
ਤੇ ਫਿਰ ਉਹੀ ਮੈਂ ਕਹਿ ਰਿਹਾ ਨਾ ਕਿ China ਦਾ ਉਹਨੇ ਇੱਕ ਤਰ੍ਹਾਂ ਨਾਲ ਤੁਲਨਾਤਮਕ ਦ੍ਰਿਸ਼ਟਾਂਤ ਦੁਨੀਆ ਦੇ ਸਾਹਮਣੇ ਰੱਖਿਆ ਕਿ ਸਾਨੂੰ ਉਹਦਾ ਨੁਕਸਾਨ ਹੋ ਰਿਹਾ।
ਜੀ।
ਜੇ ਇਹੀ ਮੰਨ ਲਓ ਜਿਹੜਾ ਸਮਾਨ ਅਸੀਂ ਉਹਨਾਂ ਤੋਂ ਲੈਂਦੇ ਆ 100 ਬਿਲੀਅਨ ਦਾ ਵੱਧ, ਜੇ ਉਹਦੀ ਮੈਨੂਫੈਕਚਰਿੰਗ ਇੱਥੇ ਹੋਵੇ, ਕਿਉਂਕਿ ਬਾਜ਼ਾਰ ਤਾਂ ਸਾਡਾ ਹੈ ਨਾ, China ਤਾਂ ਪੂਰੀ ਦੁਨੀਆ 'ਚ ਮਤਲਬ ਕਿ ਇੰਨਾ ਸਮਾਨ ਭੇਜਦਾ ਹੈ ਕਿ ਹੁਣ ਮਤਲਬ ਕਿ ਬਾਜ਼ਾਰ ਲੱਭਦਾ ਫਿਰਦਾ।
ਹੂੰ। ਜੀ ਜੀ ਜੀ। ਹੂੰ। ਬਿਲਕੁਲ ਬਿਲਕੁਲ।
ਸਾਡੇ ਕੋਲ ਤੇ ਆਪਣਾ ਬਾਜ਼ਾਰ ਕਾਇਮ ਹੈ ਨਾ।
ਹੂੰ।
ਤੁਸੀਂ 100 ਬਿਲੀਅਨ ਦੀ ਮੈਨੂਫੈਕਚਰਿੰਗ ਜੇ ਕਰੋਗੇ ਤਾਂ ਕਿੰਨੇ ਬੰਦੇ ਰੁਜ਼ਗਾਰ ਹਾਸਲ ਕਰਨਗੇ ਨਾ, ਇਕਨੋਮੀ 'ਚ ਕਿੰਨਾ ਪੈਸਾ ਆਏਗਾ?
ਜੀ। ਬਿਲਕੁਲ ਬਿਲਕੁਲ ਬਿਲਕੁਲ।
ਕਿਉਂਕਿ ਜਦੋਂ ਜਿਹੜਾ ਟ੍ਰੇਡ ਡੈਫਿਸਿਟ, ਇਹਦਾ ਮਤਲਬ ਹੈ ਕਿ ਤੁਹਾਡਾ ਇੰਨਾ ਪੈਸਾ ਜਿਹੜਾ ਵਪਾਰ ਦੇ ਵਿੱਚ ਉਹ ਇੰਡੀਆ 'ਚੋਂ ਨਿਕਲ ਕੇ China 'ਚ ਚਲਾ ਗਿਆ।
ਹੂੰ।
ਇਹਨਾਂ ਮੂਰਖਾਂ ਨੂੰ ਸਮਝਾਵੇ ਕਿਹੜਾ?
China ਚਲਾ ਜਾ ਰਿਹਾ, ਸਮਝਾਵੇ ਕਿਹੜਾ, ਬਿਲਕੁਲ। ਗੁਰਵਿੰਦਰ ਜੀ ਕਹਿ ਰਹੇ ਨੇ ਕਿ GST collection ਵੀ ਨਹੀਂ ਹੋ ਰਹੀ ਸਰਕਾਰ ਤੋਂ। ਸੁਖਪ੍ਰੀਤ ਜੀ ਉਹ ਤੁਹਾਡੇ ਵਾਲੀ ਗੱਲ ਹੀ ਕਰ ਰਹੇ ਨੇ ਕਿ ਟ੍ਰੇਡ ਡੈਫਿਸਿਟ ਕਹਿੰਦੇ RSS ਨੂੰ ਵੀ ਦੇਖਣਾ ਚਾਹੀਦਾ ਤੇ
ਹਾਂਜੀ, ਉਹ ਸਵਦੇਸ਼ੀ ਜਾਗਰਣ ਮੰਚ ਤੇ ਫਲਾਣਾ ਫਲਾਣਾ ਕਰਦੇ ਹੁੰਦੇ ਆ ਉਹ ਬਸ ਇਹ ਮੂੰਹ 'ਚ ਘੁੰਗੜੀਆਂ ਪਾ ਲੈਂਦੇ ਨੇ।
ਹੂੰ ਹੂੰ ਹੂੰ।
ਅਸੀਂ ਤੇ ਕਹਿ ਰਹੇ ਹਾਂ ਕਿ ਤੁਹਾਡੇ ਕੋਲ 20-25 ਸਾਲ ਨੇ, ਇੱਕ ਮੈਨੂਫੈਕਚਰਿੰਗ ਪਾਵਰ ਵਿੱਚ ਬਦਲ ਦਿਓ ਇਸ ਦੇਸ਼ ਨੂੰ, ਭਾਗ ਬਦਲ ਜਾਣਗੇ।
ਜੀ ਜੀ ਜੀ।
ਜੇ ਨਹੀਂ ਤੇ ਬਸ ਉਹ ਇਹ ਦੇਸ਼ ਬੁੱਢਾ ਹੋਣਾ ਸਟਾਰਟ ਹੋ ਜਾਏਗਾ 25-30 ਸਾਲਾਂ ਬਾਅਦ ਸਭ।
ਬਿਲਕੁਲ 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 ਜੀ ਬਿਲਕੁਲ। ਸਾਹੀ ਸਾਹਿਬ ਕਹਿ ਰਹੇ ਨੇ ਕਿ Rahul Gandhi ਲੌਜਿਕ ਤੇ ਗੱਲ ਕਰਦੇ, ਬਿਲਕੁਲ ਉਹਨਾਂ ਕੋਲੇ ਲੌਜਿਕ ਹੁੰਦਾ ਤਾਂ ਹੀ ਤਾਂ ਬਹੁਤਿਆਂ ਨੂੰ ਸਮਝ ਨਹੀਂ ਆਉਂਦੀ, ਜੇ ਕਿਸੇ ਨੂੰ ਸਮਝ ਆ ਜਾਂਦੀ ਫਿਰ ਉਹਨੂੰ ਥੋੜ੍ਹਾ ਜਿਹਾ ਉਹ ਲੱਗਦੀ ਹੈ ਸੱਚੀ ਗੱਲ, ਖੁੱਭ ਜਾਂਦੀ ਕਿਤੇ ਨਾ ਕਿਤੇ। ਜੀ। ਗੁਰਵਿੰਦਰ ਜੀ ਕਹਿ ਰਹੇ ਨੇ ਕਿ ਪੰਜਾਬ ਵਿੱਚ ਮੈਨੂਫੈਕਚਰਿੰਗ ਦੀ ਕਮੀ ਹੈ, ਇਸ ਕਰਕੇ ਕਹਿੰਦੇ ਗੁਜਰਾਤ ਦੇ ਵਿੱਚ ਸਾਰਾ ਕੁਛ ਉੱਧਰੋਂ ਚੱਲ ਰਿਹਾ। ਸੁਖਪ੍ਰੀਤ ਸਿੰਘ ਕਹਿ ਰਹੇ ਨੇ ਕਿ ਬਈ ਇਹ ਅਨਪੜ੍ਹ ਤਾਂ ਆਈਫੋਨ ਅਸੈਂਬਲ ਕਰਕੇ ਉੱਤੇ ਮੇਡ ਇਨ ਇੰਡੀਆ ਦਾ ਸਟਿੱਕਰ ਲਾ ਕੇ ਵੇਚੀ ਜਾਂਦੇ।
<laughs> ਕੀ ਕਰੀਏ ਹੁਣ ਦੱਸੋ? ਇਹਨਾਂ ਗੱਲਾਂ ਦੀ ਜੇ ਗੱਲ ਕਰਦੇ ਆ, ਉਹੀ ਤੇ ਗੱਲ ਆ ਨਾ, ਜਿਹੜੇ WhatsApp ਤੇ ਪੜ੍ਹੇ ਆ ਉਹ ਅੱਗੋਂ ਪੈਂਦੇ ਆ ਅੱਗੇ ਤੇ ਇੱਥੇ ਹੀ ਬਣੀ ਜਾਂਦੇ ਨੇ ਤੇ।
ਹੂੰ। ਜੀ ਬਿਲਕੁਲ।
ਅਰੇ ਬਾਈ, ਮੈਨੂਫੈਕਚਰਿੰਗ 100% ਸਾਡੀ ਬਣੇ, ਸਾਰੇ ਪਾਰਟਸ ਤੇ ਉੱਥੋਂ ਆਉਂਦੇ ਆ, ਜੇ ਇੱਥੇ ਉਹ ਜੋੜੀ ਵੀ ਜਾਂਦੇ ਤੇ ਕਿੱਡੀ ਕੁ ਗੱਲ ਆ।
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਸਾਨੂੰ 100% ਇੱਥੇ ਪ੍ਰੋਡਕਸ਼ਨ ਚਾਹੀਦੀ ਆ ਤਾਂ ਕਿ ਰੁਜ਼ਗਾਰ ਵਧੇਰੇ ਨਿਕਲਣਾ ਹੈ।
ਹੂੰ ਹੂੰ।
ਤਾਂ ਆਈਫੋਨ ਦੀ ਵੀ ਹੈਗੀ ਹੈ ਯੂਨਿਟ ਮੇਰੇ ਖਿਆਲ ਦੇ ਨਾਲ ਮੰਗਲੌਰ ਦੇ ਵਿੱਚ।
ਜੀ ਜੀ ਜੀ। ਉਹ ਲਲਿਤ ਜੀ ਦੱਸ ਰਹੇ, ਕਹਿੰਦੇ ਜਿੰਨੀ ਸਾਡੀ ਇਕਨੋਮੀ ਦਾ ਸਾਈਜ਼ ਆ ਉਹਨਾਂ ਕੋਲ ਉਹਨਾਂ ਤਾਂ ਫੋਰੈਕਸ ਰਿਜ਼ਰਵ ਕਹਿੰਦੇ ਰੱਖੀ ਬੈਠੇ China ਵਾਲੇ।
ਤੇ ਉਹ ਗੱਲ ਤੇ ਸਹੀ ਆ। ਇਹ ਦੇਖੋ,
ਆਪਣਾ ਫਿਰ ਉਹਨਾਂ ਨਾਲ ਮੁਕਾਬਲਾ ਹੀ ਨਹੀਂ ਬਣ ਰਿਹਾ ਜੀ ਇਸ ਹਿਸਾਬ ਨਾਲ ਕੋਈ।
ਮੇਰੇ ਖਿਆਲ ਦੇ ਨਾਲ ਮੇਰਾ ਇੱਕ ਮੰਨਣਾ, ਹੁਣ ਮੈਨੂੰ ਵੀ ਦੇਸ਼ ਧਰੋਹੀ ਕਹਿਣਾ ਤੇ ਕਹਿ ਦਿਓ, ਕੋਈ ਚੱਕਰ ਨਹੀਂ ਹੈਗਾ, ਬਥੇਰਾ ਕੁਛ ਸੁਣਿਆ ਜ਼ਿੰਦਗੀ 'ਚ। ਵੀ ਗੱਲ ਇਹ ਆ ਕਿ ਮੇਰਾ ਇਹ ਮੰਨਣਾ ਹੈ, ਜੇ ਸਭ ਕੁਝ ਸਹੀ ਰਹਿੰਦਾ ਦੁਨੀਆ 'ਚ ਹੋਰ 50, ਨਹੀਂ, 50 ਵੀ ਜ਼ਿਆਦਾ ਕਹਿ ਰਿਹਾ, 30 ਸਾਲਾਂ ਤੱਕ ਇੰਡੀਆ ਅਮਰੀਕਾ ਨੂੰ ਫੜ ਸਕਦਾ ਹੈ, ਨੇੜੇ ਜਾ ਸਕਦਾ।
ਜੀ।
ਕਹਿਣ ਦਾ ਮਤਲਬ ਇਕਨੋਮੀ ਦੇ ਹਿਸਾਬ ਨਾਲ, ਉੱਦਾਂ ਨਹੀਂ ਮੈਂ ਕਹਿ ਰਿਹਾ, ਯਾਨੀ ਇਕਨੋਮੀ ਦੇ ਹਿਸਾਬ ਨਾਲ ਵੀ ਆਪਾਂ ਨੇੜੇ ਜਾ ਸਕਦੇ ਹਾਂ, ਪਰ China ਨੂੰ ਆਪਾਂ ਫੜ ਲਾਂਗੇ ਕਦੇ, ਮੈਂ ਆਪਣੀ ਜ਼ਿੰਦਗੀ 'ਚ ਨਹੀਂ ਕਲਪਨਾ ਨਹੀਂ ਕਰ ਸਕਦਾ।
ਜੀ, ਇਕਨੋਮੀ ਦੇ ਹਿਸਾਬ ਨਾਲ। ਜੀ ਜੀ ਜੀ। ਹੂੰ ਹੂੰ
ਇਹਨਾਂ ਦੀ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ।
ਬਿਲਕੁਲ ਬਿਲਕੁਲ ਬਿਲਕੁਲ। ਜਗਤਾਰ ਢੁੱਡੀਕੇ ਕਹਿ ਰਹੇ ਨੇ ਕਿ ਆਪ ਸਰਕਾਰ ਤੋਂ ਉਮੀਦਾਂ ਬਹੁਤ ਸੀ ਕਿ ਨਵੀਆਂ ਪਿਰਤਾਂ ਪਾਉਣਗੇ ਸਿਕਿਉਰਟੀਆਂ ਸਿਕਿਉਰਟੀਆਂ ਦੇ ਚੱਕਰਾਂ 'ਚ।
ਆ ਪਾਈ ਤੇ ਜਾਂਦੇ ਨੇ ਫਿਰ ਤਾਂ ਹੋਰ ਕੀ ਪਾਉਣੀਆਂ ਜਿੰਨਾਂ ਤੋਂ।
ਜੀ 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 ਜੀ।